ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ ਜਿਹੜੇ ਜਿਹੜੇ ਆਪਣਾ ਫੇਸਬੁੱਕ ਤੇ YouTube ਬਾਈ ਪੇਜ ਦੇਖਦੇ ਆ। ਡੇਲੀ ਨਵੀਆਂ ਵੀਡੀਓ ਆਪਾਂ ਪੇਜ ਤੇ ਪਾਉਣੇ ਆ, ਨਵੀਆਂ ਵੀਡੀਓ ਨੂੰ ਦੇਖ ਕੇ ਭਰਾ ਆਪਣੀਆਂ ਕਾਰਾਂ ਲੈਂਦੇ ਆ। ਅੱਜ ਮਿੱਤਰੋ ਤੁਹਾਡੇ ਵਾਸਤੇ ਨਾ ਬਾਈ ਜਮਾ ਨਵੀਂ ਨਕੋਰ ਦੋ ਹਜ਼ਾਰ ਗਿਆਰਾਂ ਮਾਡਲ Swift ਕਾਰ ਲੈ ਕੇ ਆਏ ਆ। ਇੱਕ ਤਾਂ ਮਿੱਤਰੋ ਮਾਡਲ ਆ ਜਿਹੜੀ ਉਹ ਦੋ ਹਜ਼ਾਰ ਗਿਆਰਾਂ, ਓਨਰ ਫਸਟ ਆ, ਫਰੰਟ ਸ਼ੀਸ਼ਾ ਤੱਕ ਕਾਰ ਦਾ ਨਾਲ ਦਾ, ਪਰ ਬਈ ਫਰੰਟ ਸ਼ੀਸ਼ਾ ਹਲਕਾ ਜਿਹਾ ਇੱਕ ਗਿੱਠਕ ਦਾ ਕਰੈਕ ਆਗਾ। ਫਰੰਟ ਸ਼ੀਸ਼ਾ ਹੈ ਨਾਲ ਦਾ, ਦੋ ਹਜ਼ਾਰ ਗਿਆਰਾਂ ਮਾਡਲ ਦਾ। ਮਿੱਤਰੋ ਇੱਕ ਗੱਲ ਹੋਰ ਆ, ਗੱਡੀ ਸਾਰੀ ਤੁਹਾਨੂੰ ਚੈੱਕ ਕਰਾਵਾਂਗੇ ਬੰਪਰ ਤੋਂ ਲੈ ਕੇ ਪਿਛਲੇ ਬੰਪਰ ਤੱਕ। ਤੇ ਬਈ ਗੱਡੀ ਹੈਗੀ ਆ ਜਿਹੜੀ ਸਾਰੀ ਓਰੀਜਨਲ ਆ। ਪਹਿਲਾਂ ਆਪਾਂ ਸ਼ੁਰੂ ਤੋਂ ਚੈੱਕ ਕਰਾਉਣੇ ਆ। ਪਹਿਲਾਂ ਬਈ ਟਾਇਰ ਚੈੱਕ ਕਰਾ ਦੇ ਕਾਰ ਦੇ। ਮਿੱਤਰੋ ਟਾਇਰ ਨਾ ਚਾਰੇ ਜਮਾ ਨਵੇਂ ਨੇ ਬਈ, ਐਮ ਆਰ ਐਫ ਦੇ ਨੱਬੇ ਪਚਾਨਵੇਂ ਪੈਸੇ ਕਾਰ ਦੇ ਟਾਇਰ ਨੇ। ਆਪਾਂ ਬਾਈ ਤੁਹਾਨੂੰ ਪਹਿਲਾਂ ਬੌਂਟ ਖੋਲ ਕੇ ਕਾਰ ਦਾ ਇੰਜਣ ਸਾਰਾ ਚੈੱਕ ਕਰਾਵਾਂਗੇ, ਪੂਰੀ ਤਸੱਲੀ ਕਰਾਵਾਂਗੇ ਫੁੱਲ। ਦੋ ਹਜ਼ਾਰ ਗਿਆਰਾਂ ਮਾਡਲ Swift ਆ ਬਈ। ਪਹਿਲਾਂ ਇੱਥੇ ਆਹ ਬਈ ਬੌਂਟ ਵਾਲੇ ਕਬਜ਼ਿਆਂ ਵਾਲੇ ਨਟ ਦੇਖ ਲਓ, ਜਮਾ ਓਰੀਜਨਲ ਨੇ, ਅੱਜ ਤੱਕ ਨਟ ਤੇ ਕਿਸੇ ਤੇ ਚਾਬੀ ਵੀ ਨਹੀਂ ਲੱਗੀ। ਫੈਂਡਰਾਂ ਵਾਲੇ ਨਟ ਮਿੱਤਰੋ ਚੈੱਕ ਕਰ ਲਓ, ਫੱਟੀ ਦੇਖ ਲਓ, ਸਾਰੀ ਫੱਟੀ ਓਰੀਜਨਲ ਆ, ਕਿਤੇ ਕੋਈ ਕਲਮ ਵੀ ਨਹੀਂ ਲੱਗੀ ਹੋਈ ਕਾਰ ਤੇ। ਇੰਜਣ ਦਿਖਾ ਦੇ ਬਾਈ, ਸਾਰਾ ਇੰਜਣ ਸੀਲਡ ਆ। ਅੱਜ ਤੱਕ ਕਿਤੇ ਮਿੱਤਰੋ ਕਾਰ ਦੇ ਫੈਂਡਰ ਤੇ ਬੌਂਟ ਤੇ ਬਾਈ ਕਿਤੇ ਚਾਬੀ ਵੀ ਨਹੀਂ ਲੱਗੀ। ਅੱਜ ਤੱਕ ਕਾਰ ਦਾ ਬੰਪਰ ਵੀ ਪੇਂਟ ਨਹੀਂ ਹੈਗਾ। ਉਦੋਂ ਬਾਅਦ ਬਾਈ ਕਾਰ ਆਪਾਂ ਤੁਹਾਨੂੰ ਸਾਈਡਾਂ ਤੋਂ ਦਿਖਾਉਣੇ ਆ, ਰਾਈਟ ਸਾਈਡ ਤੋਂ ਤੁਹਾਨੂੰ ਕਾਰ ਚੈੱਕ ਕਰਾਉਣੇ ਆ। ਬਾਈ ਜਮਾ ਕੋਲੇ ਕੈਮਰਾ ਕਰਕੇ ਚੰਗੀ ਤਰ੍ਹਾਂ ਕਾਰ ਚੈੱਕ ਕਰਾ ਦੇ। ਮਿੱਤਰੋ ਕਾਰ ਆ ਨਾ ਜਿਹੜੀ ਸਾਰੀ ਓਰੀਜਨਲ ਆ, ਸਾਰੇ ਸ਼ੀਸ਼ੇ ਨਾਲ ਦੇ ਨੇ ਬਾਈ ਸਾਈਡਾਂ ਵਾਲੇ। ਉਸ ਤੋਂ ਬਾਅਦ ਬਾਈ ਤੁਹਾਨੂੰ ਆਪਾਂ ਅੰਦਰੋਂ ਝਾਤੀ ਮਰਵਾਉਣੇ ਆ। ਇੰਟੀਰੀਅਰ ਦੀ ਕਾਰ ਮਿੱਤਰੋ ਚੈੱਕ ਕਰ ਲਓ। ਸੀਟ ਕਵਰ ਬਾਈ ਨੇ ਜ਼ਰੂਰ ਨਵੇਂ ਪਾ ਕੇ ਦਿੱਤੇ ਨੇ ਆਪਾਂ ਨੂੰ, ਜੀਤੋਂ ਆਪਾਂ ਪੁਰਾਣੀ ਕਾਰ ਲਈ ਆ ਇਹ। ਤੇ ਬਾਕੀ ਬਾਈ ਅੱਜ ਤੱਕ ਡੈਕ ਚੈੱਕ ਕਰ ਲਓ ਬਾਈ, ਅੱਗੇ ਹੋ ਕੇ ਚੈੱਕ ਕਰਵਾ ਦੇ। ਮਿੱਤਰੋ ਅੱਜ ਤੱਕ ਮਿਊਜ਼ਿਕ ਸਿਸਟਮ ਵੀ ਗੱਡੀ ਦੇ ਨਾਲ ਦਾ। ਤੇ ਬਾਈ ਜਿਹੜੇ ਉੱਪਰ ਰੂਫ 'ਚ ਆ ਧੁੱਪ ਤੋਂ ਪਰਦੇ ਜੇ ਲੱਗੇ ਹੁੰਦੇ ਨੇ, ਇਹਨਾਂ ਤੋਂ ਮਿੱਤਰੋ ਲਿਫਾਫੇ ਵੀ ਨਹੀਂ ਉਤਰੇ ਹੋਏ। ਜਮਾ ਤੁਸੀਂ ਤਸੱਲੀ ਕਰ ਲਓ ਪੂਰੀ, ਕਾਰ ਇੰਨੀ ਨਵੀਂ ਆ, ਇੰਟੀਰੀਅਰ ਦੀ ਜਮਾ ਨਵੀਂ ਨਕੋਰ, ਕਿਤੇ ਦਾਗ ਨਹੀਂ, ਕਿਸੇ ਸ਼ੌਂਕੀ ਭਰਾ ਦੀ ਕਾਰ ਆ, ਪੂਰੀ ਫੁੱਲ ਸਾਂਭੀ ਹੋਈ ਕਾਰ ਆ। ਸਾਰੇ ਸ਼ੀਸ਼ੇ ਨਾਲ ਦੇ ਨੇ, ਦੋ ਹਜ਼ਾਰ ਗਿਆਰਾਂ ਮਾਡਲ, ਜਮਾ ਨਵੀਂ ਨਕੋਰ ਕਾਰ ਆ। ਹੁਣ ਬਾਈ ਆਪਾਂ ਤੁਹਾਨੂੰ ਕਾਰ ਪਿੱਛੋਂ ਚੈੱਕ ਕਰਾਵਾਂਗੇ। ਮਿੱਤਰੋ ਡੱਗੀ ਦੇਖ ਲਓ ਕਾਰ ਦੀ ਤੁਸੀਂ, ਜਮਾ ਨਵੀਂ ਆ। ਡੱਗੀ ਤੇ ਬਾਈ ਹਲਕੀਆਂ ਫੁਲਕੀਆਂ ਪੰਜ ਚਾਰ ਕਲਮਾਂ ਜ਼ਰੂਰ ਲੱਗੀਆਂ ਹੋਈਆਂ ਨੇ, ਪਰ ਇਹ ਗੱਲ ਨਹੀਂ ਹੋਊ ਵੀ ਡੱਗੀ ਕਾਰ ਦੀ ਪੇਂਟ ਹੋਊਗੀ ਜਾਂ ਬੰਪਰ ਕਾਰ ਦਾ ਪੇਂਟ ਹੋਊਗਾ। ਲੈ ਬਾਈ ਪਿੱਛੋਂ ਚੈੱਕ ਕਰਾ ਦੇ ਮਿੱਤਰੋ, ਆ ਸੀਲ ਸਾਰੀ ਬਾਈ ਚੈੱਕ ਕਰਾ ਦੇ ਪੂਰੀ ਗੌਰ ਨਾਲ। ਮਿੱਤਰੋ ਸੀਲ ਵੀ ਅੱਜ ਤੱਕ ਨਾਲ ਦੀ ਆ। ਆ ਕਬਜ਼ਿਆਂ ਵਾਲੀਆਂ ਵੀਰੇ ਕੁੰਡੇ ਚੈੱਕ ਕਰ ਲਓ, ਜਮਾ ਇਹ ਵੀ ਨਾਲ ਦੇ ਨੇ, ਕਿਤੇ ਕਲਮ ਨਹੀਂ ਲੱਗੀ, ਕਿਤੇ ਚਾਬੀ ਨਹੀਂ ਲੱਗੀ। ਉਸ ਤੋਂ ਬਾਅਦ ਬਾਈ ਤੁਹਾਨੂੰ ਆਪਾਂ ਥੱਲੋਂ ਗੱਡੀ ਦਾ ਤਾਸਲਾ ਦਿਖਾਉਣਾ ਜਿੱਥੇ ਸਟੱਪਣੀ ਰੱਖਦੇ ਹੁੰਦੇ ਆ। ਇਹ ਵੀ ਬਾਈ ਜਮਾ ਨਵਾਂ ਗਾ, ਕਿਤੇ ਕੋਈ ਵੀ ਰਸਟਿੰਗ ਨਹੀਂ ਹੈਗੀ। ਚੈੱਕ ਕਰੋ ਮਿੱਤਰੋ, ਇਧਰੋਂ ਰਾਈਟ ਸਾਈਡ ਤੇ ਲੈਫਟ ਲੈਫਟ ਸਾਈਡ ਜਮਾ ਨਵੀਂ ਆ।
ਇਹ ਮਿੱਤਰੋ ਕਾਰ ਨਹੀਂ, ਇਹ ਤੋਹਫਾ ਲੈ ਕੇ ਆਇਆ ਤੁਹਾਡੇ ਲਈ, ਦੋ ਹਜ਼ਾਰ ਗਿਆਰਾਂ ਮਾਡਲ, ਓਨਰ ਫਸਟ। ਮਿੱਤਰੋ, ਮੇਨ ਗੱਲ ਕੀ ਹੈ ਇਹ ਚ ਬਾਈ? ਸਾਰੀ ਦੀ ਸਾਰੀ ਕਾਰ ਓਰੀਜਨਲ ਆ, ਸਾਰੇ ਸ਼ੀਸ਼ੇ ਨਾਲ ਦੇ ਨੇ, ਸਾਰੀ ਕਾਰ ਓਰੀਜਨਲ ਆ। ਬਾਈ, ਕਨੈਕਟਰ ਸਾਈਡ ਤੋਂ ਵੀ ਕਾਰ ਚੈੱਕ ਕਰਾ ਦੇ, ਜਮਾ ਨਵੀਂ ਨਕੋਰ ਕਾਰ ਆ। ਮਿੱਤਰੋ, ਤੁਸੀਂ ਬਾਈ ਕਾਰ 'ਚ ਕੁਝ ਨਹੀਂ ਕਰਨਾ, ਸਿਰਫ ਤੇਲ ਪਵਾਉਣਾ ਤੇ ਕਾਰ ਚਲਾਉਣੀ ਆ। ਸਰਵਿਸ ਕਾਰ ਦੀ ਹੋਈ ਹੋਈ ਆ। ਟਾਇਰ ਨੇ ਜਿਹੜੇ ਚਾਰੇ ਨਵੇਂ ਨੇ, ਬੀਮਾ ਪ੍ਰਦੂਸ਼ਣ ਚਾਲੂ ਆ, ਦੋਨੋਂ ਚਾਬੀਆਂ ਕਾਰ ਦੀਆਂ ਨਾਲ ਨੇ। ਬਾਕੀ ਬਾਈ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜਿਹੜੇ ਵੀ ਮਿੱਤਰ ਨੇ ਕਾਰ ਲੈਣੀ ਆ ਸਿਰਫ ਬਾਈ ਉਹੀ ਕਾਲ ਕਰਿਓ। Bumper to bumper original, ਦੋ ਹਜ਼ਾਰ ਗਿਆਰਾਂ ਮਾਡਲ, ਓਨਰ ਫਸਟ, ਦੋਨੇ ਚਾਬੀਆਂ ਨਾਲ ਨੇ। Swift ਆਈ ਹੋਈ ਆ ਓਲਡ ਸ਼ੇਪ ਚ, ਲਾਸਟ ਮੰਥਾਂ ਦੀ ਕਾਰ ਆ, ਦੋ ਹਜ਼ਾਰ ਗਿਆਰਾਂ ਮਾਡਲ, ਓਨਰ ਫਸਟ ਆ। ਬਾਕੀ ਬਾਈ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜਿਹੜੇ ਮਿੱਤਰ ਨੇ ਕਾਰ ਲੈਣੀ ਆ ਬਸ ਬਾਈ ਕਾਲ ਉਹੀ ਬਾਈ ਕਰਨ ਜਿਹੜੇ ਨੇ ਓਰੀਜਨਲ ਚੀਜ਼ ਭਾਲਦਾ, ਜਿਹੜਾ ਕਹਿੰਦਾ ਬਾਈ ਬ੍ਰਾਂਡ ਨਿਊ ਕਾਰ ਹੋਵੇ, ਪੇਂਟ ਸ਼ੇਂਟ ਨਹੀਂ ਲੈਣੀ, ਬਸ ਉਹੀ ਬਾਈ ਬਾਈ ਕਾਲ ਕਰਕੇ ਆ ਜਾਓ ਤੇ ਕਾਰ ਲੈ ਜਾਓ। ਦੋ ਹਜ਼ਾਰ ਗਿਆਰਾਂ ਮਾਡਲ ਆ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਧੰਨਵਾਦ ਜੀ।